ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਜੀ ਅੱਜ ਦੀ ਵੀਡੀਓ 'ਚ। ਕਰਤਾ ਜੀ ਕੰਮ ਫਤਿਹ, ਨਿਬੇੜ ਤੇ ਸਾਰੇ ਹੀ ਬੂਟੇ ਆ। ਹੁਣ ਗੇਰਤਾ ਜਿਹੜਾ ਇੱਕ ਰਹਿੰਦੇ ਤੇ ਦੋ ਸਵੇਰੇ, ਸਾਰੇ ਹੀ ਅੱਜ ਚੱਕਣ ਨੂੰ ਰਹਿ ਗਿਆ ਮਾਲ ਇੱਕ ਗੱਡੀ ਦਾ। ਬਾਕੀ ਦੇਖਦੇ ਆ ਹੁਣ। ਕਹਿੰਦਾ ਅੱਜ ਵੀ ਸਾਰਾ ਨਿਬੇੜ ਕੇ ਚਲੇ ਜਾਣਾ, ਸਿਰਫ ਟੋਕਾ ਟੋਕਾ ਰਹਿ ਜਾਊਗਾ। ਮੈਂ ਚਲੋ ਦੇਖਦੇ ਆ। ਆ ਰਾਤ ਦਾ ਘਸਮਾਨ ਪਿਆ ਵਾ, ਲੀਹ ਐਨ ਬਣਾਈ ਪਈ ਆ ਥੱਲੇ ਫੁੱਟ ਫੁੱਟ ਦੱਬ ਕੇ, ਪਰ ਉਹ ਪੱਕੀ ਬਣ ਗਈ ਐਨ ਉਰੇ ਤੱਕ ਐਨ ਵਧੀਆ। ਚਲੋ ਟੋਕਾ ਰਹਿ ਜੂ ਫਿਰ, ਟੋਕਾ ਕਹਿੰਦਾ ਕੱਲ੍ਹ ਨੂੰ ਕਰੂੰਗੇ। ਮੈਂ ਕੋਈ ਨਹੀਂ ਭਾਈ, ਕੱਲ੍ਹ ਨੂੰ ਕਰ ਲਿਓ ਟੋਕਾ। ਪਰ ਨਿਬੜ ਗਿਆ। ਮੇਥੇ ਮੂਥੇ ਤਾਂ ਗਏ ਆ ਇਹ ਸਾਰੇ ਹੀ, ਜਿਹੜੇ ਖਾਣੇ ਨੂੰ ਮਾੜੇ ਮੋਟੇ ਹੈਗੇ ਵੀ। ਤੇ ਇੱਧਰ ਆਹ ਮਾਲ ਪਿਆ, ਇੱਕ ਗੱਡੀ ਹੋ ਜੂ। ਲਓ ਜੀ, ਲਾਸਟ ਬੂਟਾ ਵੜਤਾ ਆਹ ਹੈ, ਇੱਤੇ ਬਾਅਦ ਫਤਿਹ, ਹੋਰ ਨਹੀਂ ਕੋਈ ਵੀ ਛੱਡਿਆ ਹੁਣ। ਇੱਧਰ ਇਹ ਛੋਟਾ ਜਿਹਾ ਤਾਂ ਲਾਸਟ ਹੈ ਲਾਈਨ 'ਚ। ਆ ਦਮ ਤੋੜ ਰਿਹਾ ਵੱਢਣੇ ਨੂੰ, ਮੋਟਾ ਦਾ ਦੇਖ ਲਾ। ਇਹ ਸਾਈਡ ਵਾਲੇ ਬਹੁਤ ਜ਼ਿਆਦਾ ਮੋਟੇ ਹੋ ਜਾਂਦੇ ਆ। ਚਲੋ ਨਿਬੜ ਗਿਆ ਜੀ, ਵਧੀਆ ਹੈ ਨਾ। ਆ ਤੁਹਾਡੇ ਚਲੋ ਚਿੰਗਾਂ ਦੇ ਦੇਖਦੇ ਕੱਲ੍ਹ ਨੂੰ ਕਹਿੰਦਾ ਉਹ। ਹੂੰ
ਉਹ ਰੇੜਾ ਕਿਤਨਾ ਤਕੜਾ।
ਤੁਹਾਡਾ ਅੱਠ ਦਸ ਕੁਇੰਟਲ ਮਾਲ ਲੱਦੀ ਜਾਣਾ।
ਅੱਠ ਅੱਠ ਦਸ ਦਸ ਕੁਇੰਟਲ।
ਹੋਰ ਹੁਣ ਕਿਤੇ ਇਹਨੇ ਸਾਰਾ ਥੋੜ੍ਹਾ ਕੱਢ ਕੇ ਨਿਕਲਣਾ, ਦੱਸ ਹੈ
ਕੁੰਟਲ ਖਾਟਾ ਲੱਗ ਜਾਣਾ ਜੀ।
ਹੈ
ਕੁੰਟਲ ਲੱਗਦਾ ਇਸ ਕੁਛ ਨਹੀਂ ਲੱਗੂਗਾ।
ਡੰਡੇ ਲਾ ਲਿਓ ਸਾਈਡ ਪਰ ਦੇਖ ਕੇ, ਕਰੋ ਸਾਫ ਇਹਨੂੰ ਜੜਾਂ ਨੂੰ, ਮਿੱਟੀ ਕੱਢੀ ਜਾਓ। ਸ਼ਾਬਾਸ਼, ਲੈ ਜਾ ਲੈ ਜਾ। ਆ ਤੇਰੇ ਕਰਦੇ ਮਿੱਟੀ ਸਾਫ। ਹੁਣ ਅੱਜ ਨਿਬੇੜ ਕੇ ਜਾਣਾ ਹੀ ਕਹਿੰਦਾ ਸਾਰੇ ਕੁਛ ਜੜਾਂ ਜੁੜਾਂ ਦਾ ਸਾਫ ਕਰਕੇ। ਹੂੰ
और जी ठीक हो?
ਇਹ ਬਹੁਤ ਫੈਨ ਆ ਉਂਗਲੀਆਂ ਮਾਰਨੇ ਦਾ, ਐਂ ਕਰਨੇ ਦਾ ਬਹੁਤ ਫੈਨ ਆ ਦੋਹੇ ਜਣੇ। ਚੱਲ ਕਰ ਦੋ ਕਰ ਦੋ।
वो लग रही भाई।
ਨਾ ਬਾਈ ਇੰਨਾ ਇੰਨਾ ਕਿ ਠੀਕ ਆ। ਫੇਰ ਵੀ ਰੇੜਾ ਦੇਖ ਲਾ, ਉਹ
ਜਿਹੜਾ ਵੀ
ਹੈਂ ਦਬਦਾ ਹੀ ਜਾਂਦਾ। ਡਰਾਈਵਰ ਹੈਗਾ ਆਪੇ ਨੇ ਗੇੜੇ ਲਾਈ ਜਾਣੇ। ਇਹਨੂੰ ਕਹਿਣਾ ਲਾ ਲਾ ਅੱਠ ਦਸ ਗੇੜੇ
ऐसा लग गया
ਚੱਕ ਦਿੰਦੇ ਆ। ਆ ਡੰਡਾ ਚੱਕ ਦੇ ਪੁੱਤ ਜਿਹੜਾ ਟੁੱਟਿਆ ਵਾ। ਚੱਲ ਇਹਨੂੰ ਕਹ ਬੜਾ ਗੇਅਰ ਲਾ ਲਾ। ਚਲੋ ਇਹਨੂੰ ਕਿਹਾ ਲਾ ਲਾ ਭਾਈ ਜਿੰਨੇ ਗੇੜੇ ਲਾਉਣੇ, ਪੰਜ ਲਾ ਲਾ, ਚਾਰ ਲਾ ਲਾ, ਜਿੰਨੇ ਤੇਰੇ ਜੀ ਕਰਦਾ ਉਨੇ ਗੇੜੇ ਲਾ ਲਾ, ਆਪਣਾ ਬਾਹਰ ਕੱਢ ਲਾ। ਉਹ ਉੱਥੇ ਤਾਰਨਾ ਕਹਿੰਦਾ, ਮੈਂ ਕਿਹਾ ਚੱਲ ਤਾਰ ਲਾ। ਜਿਹੜੀ ਚੀਜ਼ ਆਪਾਂ ਕੋਲ ਹੈਗੀ ਉਹਦਾ ਜਵਾਬ ਨਹੀਂ। ਗਿੱਲੇ ਤੇ ਦੂਰ ਪੈਂਦਾ ਕਹਿੰਦਾ ਉੱਧਰ। ਮੈਂ ਲਾ ਲਾ ਭਾਈ ਗੇੜੇ ਇੰਨੇ ਇੰਨੇ ਕੁ ਕਰਕੇ ਲਾ ਤੇ ਗੇੜੇ ਦੋ ਬਣਾਤਾ ਡਰਾਈਵਰ ਇਹਨਾਂ ਨੂੰ ਵੀ। ਚੱਲ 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 ਫੜ ਲਾ ਰੇੜਾ, ਵੱਜਣਾ ਰੇੜਾ, ਫੜ ਲਾ ਰੇੜਾ ਬਸ। ਚੱਲ ਲੈ ਆ ਥੋੜਾ ਮਾਲ ਆ ਗਿਆ, ਦੇਖ ਲੈ ਜੇ ਮਖੌਲ ਕਰਦੇ ਤੇ। ਓ ਆ ਥੋੜਾ ਏ, ਫੇਰ ਹੋਰ ਲਾ ਲੈ ਦੋ ਤਿੰਨ ਗੇੜੇ ਬਸ। ਲਾਉਣਾ ਨਹੀਂ ਗੇੜਾ ਹੁਣ, ਲਾਉਣਾ ਨਹੀਂ ਗੇੜਾ ਕੋਈ। ਚਾ ਬੰਦ ਕਰ ਦੇ, ਵਿੱਚੇ ਰੱਖ ਦੇ ਟੋਚਨ, ਬੰਦ ਕਰ ਦੇ ਬੰਦ। ਜੇ ਲਾਉਣਾ ਲਾ ਲਓ, ਰੇੜਾ ਖੜਾ ਉਰੇ, ਤੁਹਾਡੀ ਚੁਆਇਸ। ਹਾਂ ਉਰੀ ਖੜਾ ਰੇੜਾ, ਕੋਈ ਨਹੀਂ ਇੰਨੇ।
हाँ जी ठीक है, यहीं रहने दो।
ਨਾ ਨਾ ਬਸ ਠੰਡ 'ਚ ਠੰਡਾ ਪੀਣਾ। ਲੈ ਬਈ ਉਹ ਕੱਲਾ ਹੀ ਛਾਲ ਮਾਰੀ। ਟੋਚਨ ਨਹੀਂ ਪਾਉਂਦਾ ਹੈਗਾ, ਟੋਚਨ ਨਹੀਂ ਪਾਉਂਦਾ, ਟੋਚਨ ਨਹੀਂ ਪਾਉਂਦਾ ਟੋਚਨ, ਤੁਹਾਡੀ ਲੀਹ ਖਰਾਬ ਕਰ ਦੇਣੀ। ਚੱਲ ਟਾਇਰ ਨਹੀਂ ਬੈਠਦਾ, ਨਿਕਲ ਜਾਣਾ ਜਾਂ ਹਟਦਾ ਨਹੀਂ ਉਹ।
ਹਾਂ ਜਾ ਲਿਆ ਟਰੈਕਟਰ ਸਟਾਰਟ ਕਰਕੇ ਟੋਚਨ ਪਾ ਲਾ ਕਿ ਗੱਡੀ ਗਾਲੇ ਪਾ ਦਈਏ। ਇਹ ਗੱਡੀ ਹੋਰ ਆ ਗਈ ਅੱਜ, ਪਰ ਉਹ ਜੇ ਮੁੜੀਆਂ ਨਹੀਂ ਹੋਣੀਆਂ ਉਹ। ਚੱਲ ਲਓ ਜੀ, ਬੱਟਾਂ ਪਰ ਤਾਂ ਬਹੁਤ ਕੱਖ ਹੋਇਆ ਆ ਮਸਰੀ 'ਚ, ਪਰ ਵਿੱਚ ਵਾਲਾ ਕੱਖ ਐਨ ਚੱਕਤਾ ਦਿਖਦਾ ਹੈ ਨਾ ਲਾਈਨਾਂ 'ਚ ਬਈ ਕੱਖ ਮਰ ਗਿਆ, ਮਸਰੀ ਮਸਰੀ 'ਚ ਰਹਿ ਗਿਆ। ਹੁਣ ਧੁੱਪਾਂ ਨਿਕਲਣ ਲੱਗ ਗਈ। ਹੁਣ ਹੁਣ ਦਸ ਕੁ ਦਿਨ ਤੱਕ ਇਹਦੀ ਕੜਾਈ ਕਰਾਵਾਂਗੇ।
ਗੜਾਈ ਓ ਕਰਾਉਣੀ ਹੈ ਜੀ।
ਹੂੰ, ਕੜਾਈ ਕਰਾਉਣੀ ਪੈਣੀ ਹੈ ਲਾਈਨਾਂ ਦੀ ਤਾਂ।
ਇਹ ਵੀ ਹੈ।
ਆਹ ਤਾਂ ਮਰ ਗਿਆ, ਚੱਲ ਸਾਫ਼ ਹੋ ਗਿਆ।
ਹਾਂਜੀ,
ਠੀਕ ਹੈ ਕਿ ਨਹੀਂ? ਇਹਦਾ ਸੌਖੀ ਕੜਾਈ ਹੋ ਜਾਣੀ। ਪਰ ਹੁਣ ਇਹ ਲਾਈਨਾਂ ਦੀ ਸਲਾਹ ਕਰ ਲਾਂਗੇ ਵੀ ਮਸਰੀ ਸਸਤੀ ਪੈਂਦੀ ਕਿ ਕੜਾਈ ਸਸਤੀ ਪੈਂਦੀ ਆ।
ਇਹ ਤਾਂ ਹੈ।
ਜਿਹੜੇ ਹਿਸਾਬ ਦਾ ਕੱਖ ਆ, ਸਪਰੇਅ ਸਸਤੀ ਪੈਣੀ ਮੈਨੂੰ ਲੱਗਦੀ, ਕੜਾਈ ਤਾਂ ਮਹਿੰਗੀ ਹੋ ਪੈਣੀ ਆ। ਹੂੰ
ਹਾਂਜੀ, ਕੱਖੇ ਬਹੁਤ ਆ।
ਕੱਖ ਬਰੀਕ ਆ, ਜੇ ਗੁੱਲੀ ਡੰਡਾ ਹੁੰਦਾ ਕੱਲਾ ਉਹ ਠੀਕ ਤਾਂ ਪੱਟਣਾ ਸੌਖਾ ਤਾਂ ਮੋਟਾ ਕੱਖ, ਇਹ ਕੱਖ ਬਰੀਕ ਆ ਇਹ।
ਹਾਂਜੀ, ਇਹ ਬਰੀਕ
ਹੂੰ ਪਰ ਉਹ ਚੱਕਤਾ ਲਾਈਨਾਂ ਦਿਖਣ ਲੱਗ ਗਈਆਂ।
ਉਹ ਚੱਕਤਾ ਐਨ।
ਗੰਨਾ ਵੀ ਐਂ ਚਮਕਦਾ ਹੁਣ, ਹੁਣ ਧੁੱਪਾਂ ਪੈਣ ਲੱਗ ਗਈ, ਹੁਣ ਗੰਨੇ ਨੇ ਜ਼ਿਆਦਾ ਚਮਕਣਾ ਹੋਰ। ਬਾਕੀ ਹੁਣ ਜਵੀ ਵੀ ਵੱਢਣੇ ਵਾਲੀ ਹੋ ਗਈ, ਹਲੇ ਰੇਟ ਨਹੀਂ ਹੈਗਾ ਕਹਿੰਦੇ। ਚੱਲ ਇੱਕ ਗਿਆਰਾਂ ਦਾ ਆਪਾਂ ਨੇ ਪਾ ਲੈਣਾ,
ਇੱਕ ਤਾਂ ਆਪਣਾ ਪੈ ਜਾਣਾ ਜੀ।
ਇੱਕ ਨੂੰ ਵਾਢਾ ਲੱਗ ਗਿਆ, ਰਹਿ ਗਿਆ ਇੱਕ ਦੋ।
ਇੱਕ ਚਾਰ ਕਿਆਰੇ ਆ।
ਹਾਂ ਦੋ ਕਿਆਰੇ, ਇੱਕ ਕਿਆਰਾ ਪਕਾ ਲੂੰਗੇ, ਮੇਰੀ ਸਲਾਹ ਹੈ।
ਠੀਕ ਹੈ ਜੀ।
ਵੱਢ ਕੇ ਨਾ ਆਪਾਂ ਨੇ ਸੁਕਾ ਲੈਣਾ, ਸੁਕਾ ਕੇ ਫਿਰ ਤੂੜੀ ਦਾ ਕੰਮ ਲਵਾਂਗੇ।
ਹਾਂਜੀ, ਠੀਕ ਹੈ, ਠੀਕ ਹੈ। ਨਾਲੇ ਤੂੜੀ ਵੀ ਘੱਟ ਐਤਕੀ।
ਬਾਕੀ ਹੁਣ ਪਰਚੀਆਂ ਵੀ ਆ ਜਾਣੀਆਂ, ਮਿੱਲ ਖੜ ਕੇ ਚੱਲਣਾ, ਪਰਚੀਆਂ ਭੇਜੂਗੇ ਹੁਣ। ਲਸਣ ਤਾਂ ਵਧੀਆ ਠੀਕ ਆ, ਪਰ ਲਸਣ ਵੀ ਕੜਾਈ ਮੰਗਦਾ ਹੁਣ। ਹੂੰ ਇਹ ਵੀ ਕੜਾਈ ਮੰਗਦਾ ਇੱਕ,
ਇਹਦੀ ਵੀ ਕਰਾ ਹੋਣੀ, ਹਲੇ ਬੰਦੇ ਨਹੀਂ ਆਏ।
ਬੰਦੇ ਹੀ ਨਹੀਂ ਆ ਰਹੇ। ਇੱਕ ਬੰਦਾ ਵਿਚਾਰਾ, ਉਹਨੇ ਕੱਲ੍ਹ ਨੂੰ ਮਲਕੀਤ ਸਿੰਘ ਜੀ ਤੇ ਵਿਹਲਾ ਹੋਣਾ, ਫੇਰ ਸਾਡੇ ਕਿ ਨਹੀਂ ਆਊਗਾ ਉਹ ਹੁਣ।
ਹਾਂਜੀ,
ਹੂੰ ਫੇਰ ਲੱਗਾਂਗੇ।
ਫਿਰ ਲੱਗਾਂਗੇ।
ਬਾਕੀ ਗੱਡੀ ਵੀ ਭਰ ਗਈ, ਹੋ ਗਏ ਵਿਹਲੇ, ਬਸ ਚੱਲੇ ਅੱਜ ਸ਼ਾਮ ਨੂੰ
ਬਸ ਇਹਨਾਂ ਦੀ ਵੀ ਛੁੱਟੀ।
ਛੁੱਟੀ। ਉਹ ਦੇਖ ਭਰਤੀ ਗੱਡੀ, ਆਹ ਰਹਿ ਗਿਆ ਬਸ ਇੰਨਾ ਕੁ, ਅੱਧੇ ਘੰਟੇ ਦਾ ਕੰਮ ਹੋਰ ਆ। ਦੇਖ ਲੈ ਬਾਲਣ ਵੀ ਭਰ ਕੇ ਭੇਜਤਾ, ਬੰਦੇ ਜ਼ਿਆਦਾ ਦਾ ਕੰਮ ਆ
ਹਾਂਜੀ, ਬਾਲਣ ਤਾਂ ਪਹਿਲਾਂ ਹੀ ਭੇਜਤਾ ਤਾ, ਉਹੀ ਅੱਜ ਸਵੇਰੇ ਪਹਿਲਾਂ।
ਨਾ, ਅੱਜ ਨਹੀਂ ਭਰਿਆ ਸਵੇਰੇ। ਹਾਂ ਉਹੀ ਕਹਿੰਦਾ ਵੀ ਦੇਖ ਲੈ ਸਾਰਾ ਕੰਮ ਨਿਬੇੜ ਕੇ ਆਪਣਾ ਸ਼ਾਮ ਨੂੰ ਕਹਿੰਦੇ ਅਸੀਂ ਪੁੱਜਣਾ ਆਪਣਾ ਸਹਾਰਨਪੁਰ, ਜਮਨਾ ਨਗਰ ਦੇ ਪਰਲੇ ਪਾਸੇ ਪੈਂਦਾ ਕਹਿੰਦਾ ਸਾਡਾ ਏਰੀਆ, ਸ਼ਾਮ ਨੂੰ ਪੁੱਜਣਾ।
ਅੱਛਾ ਜੀ। ਹਾਂਜੀ,
ਅੱਜ ਵੀ ਟੈਂਪੂ ਕਹਿੰਦਾ ਉੱਥੀ ਤੇ ਆਉਣਾ ਸਾਨੂੰ ਲੈਣ।
ਜੇ ਇਹ ਤਾਂ ਉੱਥੀ ਤੇ ਬਣਾਉਂਦੇ, ਉਦਣ ਵੀ ਉੱਥੀ ਤੇ ਆਇਆ ਤਾਂ।
ਆਹੋ ਉਰੇ ਵਾਲੇ ਯਾਰ ਪੈਸੇ ਵੱਧ ਮੰਗਦੇ ਆ।
ਹੂੰ, ਇਹ ਵੀ ਹੈ ਜੀ।
ਇਹਨਾਂ ਕਹਿੰਦਾ ਉਦੋਂ ਪਚਵੰਜਾ ਸੌ ਨੂੰ ਟੈਂਪੂ ਆ ਗਿਆ ਉੱਥੇ ਤੇ।
ਹਾਂਜੀ,
ਠੀਕ ਆ, ਹੁਣ ਤੂੰ ਦੇਖ ਲੈ ਵੀ ਜਮਨਾ ਨਗਰ ਤੇ ਅੱਗੇ ਆ, ਤਕਰੀਬਨ ਵੀਹ ਪੱਚੀ ਕਿਲੋਮੀਟਰ ਅੱਗੇ ਕਹਿੰਦੇ ਸੀ ਜਮਨਾ ਨਗਰ ਤੇ। ਉਹ ਕਿੰਨਾ ਦੂਰ ਹੋ ਗਏ ਪਚਵੰਜਾ ਸੌ ਚ। ਇੱਥੇ ਅੱਜ ਛਟੀਆਂ ਮੰਗਾਈਆਂ, ਉਦੋਂ ਹੀ ਹਜ਼ਾਰ ਰੁਪਏ ਲੈ ਗਿਆ। ਔਰ ਰੋਪੜ ਦੇ ਪਰਲੇ ਪਾਸੇ ਤੇ ਆਈਆਂ, ਸੱਤ ਅੱਠ ਸੌ ਰੁਪਏ ਚ ਲੈ ਗਿਆ।
ਫੇਰ ਜੀ।
ਤੇ ਰੋਪੜ ਦੇ ਪਰਲੇ ਪਾਸੇ ਦਾ ਸੱਤ ਅੱਠ ਸੌ ਕਿੱਥੇ ਜਮਨਾ ਨਗਰ ਆ, ਉੱਥੇ ਤੇ ਖਾਲੀ ਆਉਣਾ ਉਹਨੇ, ਉਰੇ ਤੇ ਬੰਦੇ ਲੱਦ ਕੇ ਸਾਰੇ ਲੈ ਜਾਣੇ। ਚਲੋ ਉਹਦੀ ਸਰਦਰਦੀ ਆ, ਚਾਹੇ ਉੱਥੇ ਤੇ ਕੋਈ ਸਮਾਨ ਵੀ ਲਿਆਵੇ ਜਾਂ ਹੈਗਾ ਰਸਤੇ ਦਾ, ਪਰ ਇਹ ਕਿਹੜੇ ਐਂ ਵੀ ਟਰਾਂਸਪੋਰਟ ਆ ਵੀ ਉੱਥੇ ਦੇ ਸਮਾਨ ਮਿਲਣਾ ਇਹਨਾਂ ਨੂੰ।
ਹਾਂਜੀ।
ਉੱਥੇ ਤੇ ਦੇਖ ਲੈ ਖਾਲੀ ਆਉਣਾ, ਉਰੇ ਤੇ ਲੱਦ ਕੇ ਲੈ ਜਾਣੇ। ਚੱਲ ਦੇਖੀਏ।
ਚਲੋ ਜੀ। ਬਈ ਟੋਚਨ ਪਾਉਣ ਲੱਗੇ ਗੱਡੀ ਨੂੰ।
ਲਓ ਜੀ, ਕਰਤਾ ਅੱਜ ਕੰਮ ਫਤਿਹ। ਲੱਕੜੀਆਂ ਸਾਰੀਆਂ ਗਈਆਂ ਮੁੱਕ, ਹੁਣ ਭਰਤੀ ਗੱਡੀ ਲਾਸਟ। ਗੱਡੀ ਵੀ ਜ਼ਿਆਦਾ ਹੀ ਭਰਤੀ ਅੱਜ, ਐਨ ਟੀਸੀ ਲਾਤੀ। ਬਾਹ ਮਾਲ ਰਹਿ ਗਿਆ ਇੰਨਾ ਕੁ ਜਿਹੜਾ ਰੇੜੇ ਦਾ ਢੋਇਆ ਤਾਂ ਨਿਬੜ ਗਿਆ ਅੱਜ ਹੁਣ ਸਾਰਾ ਹੀ। ਹੁਣ ਰਹਿ ਗਿਆ ਟੋਕਾ ਜਿਹੜਾ ਹੁਣ ਕੱਲ੍ਹ ਨੂੰ ਕਰਨਾ ਹੋਊ। ਬਾਕੀ ਬੱਦਲਬਾਈ ਵੀ ਹੁੰਦੀ ਆ, ਮੈਂ ਉਹਨੂੰ ਕਿਹਾ ਤਾਂ ਮੈਂ ਬਾਈ ਕਰ ਲਾ, ਕੋਈ ਪਤਾ ਨਹੀਂ ਮੀਂਹ ਮੂੰਹ ਦਾ, ਔਖਾ ਹੋਊਗੇ ਫਿਰ। ਬਾਕੀ ਕਹਿੰਦਾ ਕੱਲ੍ਹ ਨੂੰ ਆਊਂਗਾ ਮੈਂ। ਮੈਂ ਚਲੋ ਠੀਕ ਆ ਜੀ, ਕੱਲ੍ਹ ਨੂੰ ਆ ਜੀ ਭਾਈ। ਬਾਕੀ ਲੱਦ ਹੋ ਗਈ ਹੁਣ, ਓਵਰ ਹਾਈਟ ਹੋ ਗਈ ਥੋੜ੍ਹੀ ਜਿਹੀ, ਚਲੋ ਰੱਸੀ ਪਾਉਣੀ ਪੈਣੀ ਆ। ਹੁਣ ਤਾਂ ਸਭ ਲੱਦ ਤਾਂ ਮਿੱਟੀ ਘੱਟੇ ਵਾਲਾ ਲਿਬੜਿਆ ਵਾ ਸਭ ਕੱਢ ਲਿਆ, ਲਾਈਨਾਂ ਵਿੱਚ ਵੀ ਜਿਹੜਾ ਰੱਖਿਆ ਵਾ ਤਾਂ ਉਹ ਦੇਖ ਸਾਰਾ ਹੀ ਕੱਢ ਲਿਆ ਇਕੱਲਾ ਇਕੱਲਾ ਮੋਛਾ ਬਣਾਤਾ ਐਨ। ਚਲੋ ਇੱਕ ਸੌ ਸੱਠ ਸੱਤਰ ਸੱਤਰ ਕੁਇੰਟਲ ਤੋਂ ਉੱਪਰ ਹੋ ਜਾਣਾ ਕਹਿੰਦਾ। ਬਾਕੀ ਰੱਬ ਰਾਖਾ। ਬਾਕੀ ਹੁਣ ਦੇਖਦੇ ਆ ਵੀ ਕੱਲੀ ਨਿਕਲ ਜੂਗੇ ਨਹੀਂ ਉਰੇ ਤੇ। ਲੈ ਬਾਈ ਲੱਗੇ ਕੱਢਣ ਗੱਡੀ, ਕਰਤੀ ਓਵਰਲੋਡ ਐਨ ਪੂਰੀ। ਦੇਖਦੇ ਆ ਹੁਣ ਕਿਆ ਕਹਿੰਦੀ ਆ। ਅੱਜ ਤਾਂ ਫੁੱਲ ਭਰਤੀ ਆ, ਪਹਿਲਾਂ ਕੋਈ ਗੱਡੀ ਨਹੀਂ ਭਰੀ ਇੰਨੀ। ਹਾਂ ਪਹਿਲਾਂ ਤਾਂ ਥੋੜੀਆਂ ਹੀ ਭਰੀਆਂ ਸਭ
ਮੈਂ ਕੱਲ ਵੀ ਬੜੀ ਗੱਡੀ ਤੇ ਕੱਲ।
ਹੈ ਤਾਂ ਬੜੀਆਂ ਦੀਆਂ, ਪਰ ਹੁੰਦੀਆਂ ਘੱਟੇ ਦੀਆਂ, ਗਿੱਲੇ ਕਰਕੇ ਨਿਕਲਦਾ ਨਹੀਂ ਤਾਂ ਮਾਲ ਆ ਵੀ ਉਰੇ ਕਰਕੇ ਹੁਣ ਮਾਲ ਐਂਡ ਹੋ ਗਿਆ ਤਾਂ ਨਾ ਸਾਰਾ ਹੀ ਭਰਨਾ ਹੀ ਤਾਂ ਫਿਰ ਖਬਰੇ ਤਾਰਨਾ ਹੀ ਆ ਕਹਿੰਦਾ ਗਾਹਾਂ ਜਾ ਕੇ, ਕਿਆ ਪਤਾ ਕਹਿੰਦਾ ਬੇਲੇ ਤਾਰੀਏ ਹੀ ਜਾ ਕੇ। ਹੂੰ ਲੰਘ ਗਈ ਲੰਘ ਗਈ, ਚੱਲ ਸੜਕ ਤੇ ਪਹੀ ਦੇ ਲੈ ਕਿਆ ਕਰਦੀ ਆ। ਲੈ ਮੋਬਾਈਲ ਨਾ ਬਈ ਜਾ ਰਹੀ ਆ ਹੌਲੀ ਹੌਲੀ, ਚੜ ਗਈ ਚੜ ਗਈ ਚੜ ਗਈ ਚੜ ਗਈ, ਚੱਲ ਚੱਲ ਬਈ। ਲੈ ਬਈ ਲੱਦ ਲਿਆ ਸਮਾਨ ਇਹਨਾਂ ਨੇ, ਹੁਣ ਸਿੱਧਾ ਜਮਨਾ ਨਗਰ ਜਾ ਕੇ ਖੜੂੰਗੇ। ਹੁਣ ਪਰਸੋਂ ਸਵੇਰੇ ਆਏ ਤੇ ਕੱਲ ਦੀ ਦਿਹਾੜੀ ਰਹੇ, ਅੱਜ ਨਵੇੜ ਗਏ। ਤਿੰਨ ਚਾਰ ਘੰਟੇ 'ਚ ਪੁੱਜ ਜਾਣਾ ਮੈਨੂੰ ਉਮੀਦ ਹੈ ਇਹਨਾਂ ਨੇ। ਅਜੇ ਛੱਤ ਪਾਉਣੀ ਆ ਇਹ ਤਾਂ। ਆਹ ਤੁਹਾਡੇ ਹੋ ਗਏ ਸਮਾਨ ਰੱਖ ਕੇ ਰੈਡੀ। ਨਾ ਬਈ ਭਰਤੀ ਫੁੱਲ ਗੱਡੀ, ਹੁਣ ਕਹਿੰਦੇ ਗਾਹਾਂ ਜਾ ਕੇ ਹੀ ਸੈੱਟ ਕਰੂੰਗੇ। ਚਲੋ ਕਹਿੰਦੇ ਹੁਣ ਤਾਂ ਸੈਟਿੰਗ ਹੋ ਗਈ, ਬੈਠ ਗਏ, ਤਰਪਾਲ ਗਾਹਾਂ ਜਾ ਕੇ ਪਾਉਂਗੇ। ਚਲੋ ਚੱਲਦੇ ਆ ਜੀ ਫਿਰ ਆਪਾਂ ਵੀ ਇਹਨਾਂ ਨੂੰ ਤੋਰ ਕੇ ਘਰ ਨੂੰ। ਮਿਲਦੇ ਆ ਕੱਲ੍ਹ ਨੂੰ ਫਿਰ ਅਗਲੀ ਵੀਡੀਓ 'ਚ। ਜਦ ਲਈ ਸਤਿ ਸ੍ਰੀ ਅਕਾਲ ਜੀ।